ਮੇਰਾ ਕਰਨ ਜੀ ਕਰਨ ਜੀ ਕੀ ਗੱਲ ਹੋਈ ਸੀ ਰਾਤ ਨੂੰ ਦੱਸੋਗੇ ਮੈਂ ਗੱਲ ਕੀ ਹੋਈ ਉਹਦੇ ਨਾਲ ਵੀਰੇ ਗੱਡੀ ਤੇ ਆਏ ਸਿਵਿਕ ਤੇ ਪਤਾ ਨਹੀਂ ਕਹਿ ਤਾ ਵੀ ਅਸੀਂ ਕਰਨਰ ਰਹੇ ਨੇ ਪਰ ਐਗਜੈਕਟ ਦੋ ਬੰਦੇ ਸੀਗੇ ਗੱਡੀ ਆਏ ਉਹਨਾਂ ਨੇ ਅੱਧੀ ਰੋਡ ਤੇ ਲਾਈ ਅੱਧੀ ਤੋਂ ਜ਼ਿਆਦਾ ਤੇ ਉਹਨਾਂ ਨੇ ਮੈਗੀ ਆਰਡਰ ਕੀਤੀ ਮੈਗੀ ਮੇਰਾ ਬੰਦਾ ਲੈ ਕੇ ਗਿਆ ਉਹਨੇ ਕਿਹਾ ਵੀ ਵੀ ਸਰ ਗੱਡੀ ਸਾਈਡ ਤੇ ਲਾ ਲਓ ਵੀ ਵਿੱਚ ਬਹੁਤ ਜ਼ਿਆਦਾ ਲੱਗੀ ਵੀ ਉਹ ਕਹਿੰਦੇ ਕੋਈ ਨਹੀਂ ਅਸੀਂ ਆਪੇ ਦੇਖ ਲਾਂਗੇ ਮੈਂ ਵੀ ਅਫਸਰ ਹਾਂ ਤੇ ਮੈਗੀ ਉਹਨਾਂ ਨੇ ਪਿੱਛੇ ਡਿੱਗੀ ਤੇ ਰੱਖਤੀ ਨਾਲ ਗਲਾਸ ਰੱਖ ਲੈ ਪੈਗ ਲਾਣ ਲੱਗੇ ਉਹ ਫੇਰ ਦੇ ਆ ਕੇ ਉਹਨੇ ਕਿਹਾ ਵੀ ਸਰ ਵੀ ਪੈਗ ਨਾ ਲਾਓ ਵੀ ਇੱਥੇ ਲਾਉਡ ਨਹੀਂ ਹੈ ਤੇ ਉਹ ਕਹਿੰਦਾ ਕੋਈ ਗੱਲ ਨਹੀਂ ਜਦ ਮੈਂ ਤੈਨੂੰ ਕਹਿ ਤਾ ਵੀ ਮੈਂ ਆਪੇ ਦੇਖ ਲਾਂਗਾ ਤੇ ਇੰਨੇ ਨੂੰ 5-10 ਮਿੰਟ ਬਾਅਦ ਦੂਜੀ ਸਾਈਡ ਤੋਂ ਗੱਡੀਆਂ ਆਈਆਂ ਦੋ ਸਕੋਰਪੀਓ ਸਿਵਲ 'ਚ ਸੀਗੇ ਸਾਰੇ ਉਹ ਪਤਾ ਨਹੀਂ ਹੁਣ ਮੁਲਾਜ਼ਮ ਸੀਗੇ ਕੌਣ ਸੀਗੇ ਉਹ ਸਿਵਲ ਚ ਆਏ ਉਹਨਾਂ ਨੇ ਕਿਹਾ ਸਰ ਗੱਡੀ ਸਾਈਡ ਤੇ ਲਾ ਲਓ ਇਨ੍ਹਾਂ ਦੀ ਤਕਰਾਰ ਬੱਜੀ ਬੈਸਬੱਜੀ ਹੋਣ ਲੱਗ ਗਈ ਬਾਈ ਇੰਨੇ ਨੂੰ ਪਹਿਲਾਂ ਉਹਦੇ ਮੁੰਡੇ ਨੇ ਹੱਥ ਚੱਕਿਆ ਕਿਸੇ ਦੇ ਇੱਕ ਬੰਦੇ ਦੇ ਬਾ ਉਹਨਾਂ ਦੀ ਹੱਥੋ ਪਾਈ ਹੋ ਕੇ 5-10 ਮਿੰਟ ਬਾਅਦ ਉਹ ਸਾਰੇ ਉਹ ਆਪਣਾ ਚਲੇ ਗਏ ਆਪਣਾ ਚਲੇ ਗਏ ਜਿਹੜਾ ਬੰਦਾ ਤਾਰੂ ਪੀ ਰਿਆ ਸੀ ਆਪਣੇ ਆਪ ਨੂੰ ਕਰਨਲ ਕਹਿ ਰਿਹਾ ਸੀ ਉਹਨੇ ਪਹਿਲਾਂ ਮੁੰਡਿਆਂ ਦੇ ਉਹਦੇ ਮੁੰਡੇ ਨੇ ਉਹਦੇ ਮੁੰਡੇ ਨੇ ਹਾਂਜੀ ਹਾਂਜੀ ਕੋਈ ਵਰਦੀ-ਵਰਦੀ ਵਾਲੇ ਤਾਂ ਨਹੀਂ ਸੀ ਨਹੀਂ ਨਹੀਂ ਕੋਈ ਨਹੀਂ ਸੀ ਸਾਰੇ ਸਿਵਲ 'ਚ ਸੀਗੇ ਸਿਵਲ ਦੇ ਵਿੱਚ ਹਾਂਜੀ ਤਾਂ ਕਿੰਨੇ ਕੋਈ ਦੀ ਗੱਲ ਹੈ ਇਹ ਸਰ 12:30 1 ਵਜੇ ਦੀ ਗੱਲ ਹੈ ਤੁਸੀ ਮੌਕੇ ਤੇ ਹੋ ਰਹੀ ਸੀ ਹਾਂਜੀ ਕਹਿੰਦੇ ਕੀ ਗੱਲ ਹੋਈ ਫਿਰ ਫਿਰ ਆਪ ਨੂੰ ਦੱਸੋਗੇ ਕਾਹੀ ਗੱਲ ਕੀ ਹੋਈ ਉਹਦੇ ਨਾਲ ਵੀਰੇ ਗੱਡੀ ਤੇ ਆਏ ਸਿਵਿਕ ਤੇ ਪਤਾ ਨਹੀਂ ਕਹਿਤਾ ਸੀ ਅਸੀਂ ਕਰਨ ਲੇ ਨੇ ਪਰ ਐਗਜੈਕਟ ਦੋ ਬੰਦੇ ਸੀਗੇ ਗੱਡੀ ਆਏ ਉਹਨਾਂ ਨੇ ਅੱਧੀ ਰੋਡ ਤੇ ਲਾਈ ਅੱਧੀ ਤੋਂ ਜ਼ਿਆਦਾ ਤੇ ਉਹਨਾਂ ਨੇ ਮੈਗੀ ਆਰਡਰ ਕੀਤੀ ਮੈਗੀ ਮੇਰਾ ਬੰਦਾ ਲੈ ਕੇ ਗਿਆ ਉਹਨੇ ਕਿਹਾ ਵੀ ਵੀ ਸਰ ਗੱਡੀ ਸਾਈਡ ਤੇ ਲਾ ਲਓ ਵੀ ਵਿੱਚ ਬਹੁਤ ਜ਼ਿਆਦਾ ਲੱਗੀ ਵੀ ਉਹ ਕਹਿੰਦੇ ਕੋਈ ਨਹੀਂ ਅਸੀਂ ਆਪੇ ਦੇਖ ਲਾਂਗੇ ਮੈਂ ਵੀ ਅਫਸਰ ਹੀ ਆਂ ਤੇ ਮੈਗੀ ਉਹਨਾਂ ਨੇ ਪਿੱਛੇ ਡਿੱਗੀ ਤੇ ਰੱਖਤੀ ਨਾਲ ਗਲਾਸ ਰੱਖ ਲੈ ਪੈਗ ਲਾਣ ਲੱਗੇ ਉਹ ਫੇਰ ਜਾ ਕੇ ਉਹਨੇ ਕਿਹਾ ਵੀ ਸਰ ਵੀ ਪੈਗ ਨਾ ਲਾਓ ਵੀ ਇੱਥੇ ਲਾਉਡ ਨਹੀਂ ਐ ਤੇ ਉਹ ਕਹਿੰਦਾ ਕੋਈ ਗੱਲ ਨਹੀਂ ਜਦ ਮੈਂ ਤੈਨੂੰ ਕਹਿ ਤਾ ਵੀ ਮੈਂ ਆਪੇ ਦੇਖ ਲਾਂਗਾ ਤੇ ਇੰਨੇ ਨੂੰ 5-10 ਮਿੰਟ ਬਾਅਦ ਦੂਜੀ ਸਾਈਡ ਤੋਂ ਗੱਡੀਆਂ ਆਈਆਂ ਦੋ ਸਕੋਰਪੀਓ ਸਿਵਲ 'ਚ ਸੀਗੇ ਸਾਰੇ ਉਹ ਪਤਾ ਨਹੀਂ ਹੁਣ ਮੁਲਾਜ਼ਮ ਸੀਗੇ ਕੌਣ ਸੀਗੇ ਉਹ ਸਿਵਲ ਚ ਆਏ ਉਹਨਾਂ ਨੇ ਕਿਹਾ ਸਰ ਗੱਡੀ ਸਾਈਡ ਤੇ ਲਾ ਲਓ ਇਹਨਾਂ ਦੀ ਟਕਰਾਵਾਂ ਜੀ ਬੈਸ-ਬਾਜੀ ਹੋਣ ਲੱਗ ਗਈ ਬਾਈ ਇਹਨੇ ਨੂੰ ਪਹਿਲਾਂ ਉਹਦੇ ਮੁੰਡੇ ਨੇ ਹੱਥ ਚੱਕਿਆ ਕਿਸੇ ਦੇ ਇੱਕ ਬੰਦੇ ਦੇ ਬਾ ਉਹਨਾਂ ਦੀ ਹੱਥੋਂ ਪਾਈ ਹੋ ਕੇ 5-10 ਮਿੰਟ ਬਾਅਦ ਉਹ ਸਾਰੇ ਉਹ ਆਪਣਾ ਚਲੇ ਗਏ ਆਪਣਾ ਚਲੇ ਗਏ ਜਿਹੜਾ ਬੰਦਾ ਤਾਰੂ ਪੀ ਰਿਆ ਸੀ ਆਪਣੇ ਆਪ ਨੂੰ ਕਰਨਲ ਕਹਿ ਰਿਹਾ ਸੀ ਪੂਨੇ ਪਹਿਲਾਂ ਮੁੰਡਿਆਂ ਦੇ ਉਹਦੇ ਮੁੰਡੇ ਨੇ ਉਹਦੇ ਮੁੰਡੇ ਨੇ ਹਾਂਜੀ ਹਾਂਜੀ ਕੋਈ ਵਰਦੀ-ਵਰਦੀ ਵਾਲੇ ਤਾਂ ਨਹੀਂ ਸੀ ਨਹੀਂ ਨਹੀਂ ਕੋਈ ਨਹੀਂ ਸੀ ਸਾਰੇ ਸਿਵਲ 'ਚ ਸੀਗੇ ਸਿਵਲ ਦੇ ਵਿੱਚ ਹਾਂਜੀ ਤਾਂ ਕਿੰਨੇ ਕੋਈ ਦੀ ਗੱਲ ਹੈ ਇਹ ਸਰ 12:30 1 ਵਜੇ ਦੀ ਗੱਲ ਹੈ ਤੁਸੀ ਮੌਕੇ ਤੇ ਹੋ ਰਹੀ ਸੀ ਹਾਂਜੀ